ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਮੈਂ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵਿੱਚ ਪਹੁੰਚਾ। ਅਸੀਂ ਲਖਵਿੰਦਰ ਸਿੰਘ ਪ੍ਰਧਾਨ ਨਾਲ ਗੱਲਬਾਤ ਕਰਨ ਲੱਗੇ, ਕਿਉਂਕਿ ਖਨੌਰੀ ਬਾਰਡਰ ਤੋਂ ਦੂਜੀ ਸ਼ਿਫਟ ਦੇ ਵਿੱਚ ਜਾ ਰਿਹਾ ਸੀ। ਹਾਂ ਪ੍ਰਧਾਨ ਜੀ, ਤੁਹਾਨੂੰ ਉੱਥੋਂ ਦਾ ਕੀ ਮਾਹੌਲ ਲੱਗਾ ਇਸ 'ਚ?
ਭਾਜੀ, ਉੱਥੇ ਮਾਹੌਲ ਬਹੁਤ ਵਧੀਆ, ਬੜੇ ਵਧੀਆ ਸਾਡੇ ਰਹਿਣ ਬਸੇਰੇ ਬਣੇ ਆ ਅਤੇ ਅਸੀਂ ਦਸ ਪੰਦਰਾਂ ਦਿਨ ਰਹਿ ਕੇ ਆਏ ਹਾਂ। ਮੁੜ ਕੇ ਫਿਰ ਸ਼ਿਫਟਾਂ ਘਲਾਉਂਦੇ ਹਾਂ, ਫਿਰ ਸ਼ਿਫਟਾਂ ਘਲਾਉਂਦੇ ਹਾਂ, ਵਾਰੀ ਸਿਰ ਅਸੀਂ ਬੰਦੇ ਘਲਾ ਰਹੇ ਹਾਂ। ਅਸੀਂ ਜਥੇਬੰਦੀ ਦੀ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰ ਰਹੇ ਹਾਂ। ਇਹ ਸਰਕਾਰ ਨੂੰ ਅਸੀਂ ਜਿਹੜਾ ਜ਼ਬਰ ਕੀਤਾ, ਇਹਨੂੰ ਅਸੀਂ ਤਸ਼ੱਦਦ ਕੀਤਾ, ਇਹਦਾ ਮੂੰਹ ਤੋੜਵਾਂ ਜਵਾਬ ਦਿਆਂਗੇ ਇਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਸਾਡੇ ਜਿਹੜੇ ਪ੍ਰਧਾਨ ਜੀ ਹੁਣੀ ਇੱਥੇ ਸਿਫਤਾਂ ਬਣਾ ਬਣਾ ਕੇ ਖਨੌਰੀ ਬਾਰਡਰ ਨੂੰ ਭੇਜਦੇ ਆ। ਸਾਡੇ ਜ਼ਿਲ੍ਹੇ ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਪਟਿਆਲਾ ਅਤੇ ਅੰਮ੍ਰਿਤਸਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਪ੍ਰਧਾਨ ਜੀ ਐ ਆਪਣੀ ਜਿਹੜੀਆਂ ਸਿਫਟਾਂ ਬਣਾ ਬਣਾ ਕੇ ਉੱਥੇ ਭੇਜਦੇ ਰਹੇ ਆ। ਇਹਨਾਂ ਦਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ। ਇੱਕ ਦੂਜਾ ਇਹ ਧੰਨਵਾਦ ਕਰਦੇ ਕਿ ਹੁਣ ਵਿਹਲਾ ਸਮਾਂ ਹੋ ਚੁੱਕਾ ਹੈ, ਇੱਕ ਵਾਰੀ ਖਨੌਰੀ ਬਾਰਡਰ ਨੂੰ ਜ਼ਰੂਰੀ ਸਿਫਟਾਂ ਬਣਾ ਬਣਾ ਕੇ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।